ਤੁਹਾਨੂੰ ਸਾਰਿਆਂ ਨੂੰ ਇਸ ਮਸਲੇ ਦਾ ਵੀ ਪਤਾ ਹੈ, ਇਹ ਕੋਈ ਨਵਾਂ ਨਹੀਂ ਗਾ, ਨਾ ਪਹਿਲਾ ਤੇ ਨਾ ਅੰਤਮ ਹੈ, ਔਰ ਨਾ ਰਣਜੀਤ ਸਿੰਘ ਵਾਸਤੇ ਪਹਿਲਾ ਹੈ, ਨਾ ਸਾਡੇ ਵਾਸਤੇ ਪਹਿਲਾ ਹੈ। ਮੇਰੇ ਕੋਲ ਬਹੁਤ ਕੁਛ ਹੈ ਕਹਿਣ ਲਈ, ਕਿਉਂਕਿ ਇਹਨਾਂ ਨੇ ਝੱਲਿਆ, ਮੈਂ ਤਾਂ ਜਦੋਂ ਦਾ ਪੈਰ ਪਾਇਆ ਇਸ ਕੰਮ ਦੇ ਵਿੱਚ ਉਦੋਂ ਤੋਂ ਹੀ ਝੱਲ ਰਿਹਾ। ਸੋ ਇੱਕੋ ਹੀ ਵੱਡੀ ਗੱਲ ਆ ਵੀ ਇਕੱਠੇ ਹੋ ਕੇ ਰਹਿਣਾ ਸਿੱਖੀਏ ਅਸੀਂ, ਨਹੀਂ ਤੇ ਇੱਕ ਇੱਕ ਕਰਕੇ ਤੁਹਾਡੀਆਂ ਪੱਗਾਂ ਵੀ ਲਹਿਣੀਆਂ, ਤੁਹਾਡੇ ਤੇ ਕੇਸ ਵੀ ਪੈਣੇ ਆ, ਤੁਹਾਡੇ ਪਰਿਵਾਰਾਂ ਦੀ ਬੇਹੁਰਮਤੀ ਵੀ ਹੋਣੀ ਹੈ। ਪਿਛਲੇ ਲੰਘੇ ਸਮੇਂ ਦੌਰਾਨ ਜਿਸ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ NSA ਵਾਲਾ ਮਾਹੌਲ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਬਣਾਇਆ, ਉਦੋਂ ਸਾਡੀਆਂ 2-2.5 ਸਾਲ ਦੀ ਮੇਰੀ ਬੇਟੀ ਸੀ, ਉਹਦੀਆਂ ਫੋਟੋਆਂ ਤੱਕ ਜਿਹੜੇ ਛਪੈਟੇ ਆਏ ਲੈ ਕੇ ਗਏ ਆ। ਸੋ ਅਸੀਂ ਦਿੱਲੀ NIA ਦੀਆਂ, ED ਊਡੀ ਦੀਆਂ ਤਰੀਕਾਂ ਭੁਗਤਦੇ ਰਹੇ ਨੇ, ਤੁਹਾਡੇ ਚੋਂ ਬਹੁਤ ਸਾਰੇ ਸੱਜਣ ਭੁਗਤਦੇ ਰਹੇ ਆ। ਕਿਸਾਨ ਮੋਰਚੇ 'ਚ ਸਾਨੂੰ ਇਹ ਵੀ ਵਿਰਾਸਤ 'ਚ ਮਿਲੀਆਂ ਚੀਜ਼ਾਂ, ਤੇ ਅਸੀਂ ਜਿੱਦਾਂ ਕਹਿੰਦੇ ਹੁੰਦੇ ਵੀ ਇਹ ਸਾਡਾ ਤਜਰਬਾ ਹੋ ਰਿਹਾ, ਅਜੇ ਤੇ ਸ਼ੁਰੂਆਤੀ ਪਲ ਨੇ, ਅਜੇ ਇਹ ਸੰਘਰਸ਼ ਬਹੁਤ ਲੰਬਾ, ਅਜੇ ਬੜਾ ਕੁਛ ਅਸੀਂ ਹਾਸਲ ਕਰਨਾ। ਸੋ ਇੱਕੋ ਹੀ ਗੱਲ ਹੈ, ਜਿਹੜੇ ਕਹਿੰਦੇ ਆ ਵੀ ਜਾਨਵਰ ਦੇ ਮੂੰਹ ਨੂੰ ਖੂਨ ਲੱਗ ਜੇ, ਉਹ ਫਿਰ ਹਰ ਕਿਸੇ ਨੂੰ ਮੂੰਹ ਪਾਉਂਦਾ। ਤੇ ਇੱਥੇ ਇਹ ਜਿਹੜੀ ਬੁਰਿਆਈ ਹੈ, ਇਹ ਇਕੱਲੀ ਮੈਨੂੰ ਇਹ ਲੱਗਦਾ ਹੁੰਦਾ, ਚਲੋ ਅੱਜ ਇਹ ਝਾੜੂ ਮਹਿਕਮਾ ਇਹਨਾਂ ਦੇ ਵਿੱਚ ਹੈ, ਇਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਉਸ ਤੋਂ ਪਹਿਲਾਂ ਵਾਲਿਆਂ 'ਚ ਵੀ ਰਹੀ ਹੈ, ਇਸ ਤੋਂ ਬਾਅਦ ਵਾਲਿਆਂ 'ਚ ਵੀ ਰਹੂਗੀ। ਸੋ ਆਪਣਾ ਬਚਾਅ ਆਪ ਕਰੋ। ਇੱਕ ਨਾਅਰਾ ਵੀ ਲਾਉਂਦੇ ਹੁੰਦੇ ਨਾ, ਇਹਨਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜਦੋਂ ਪਤਾ ਹੋਵੇ ਵੀ ਕੋਈ ਪਸ਼ੂ ਡੰਗਰ ਜਿਹੜਾ ਕੁੱਤਾ ਹਲਕਿਆ ਬਿੱਲਾ ਫਿਰਦਾ, ਤੇ ਉਹ ਕੋਲੇ ਆਪਦਾ ਰੱਖਿਆ ਕਰੋ ਹਿਸਾਬ ਕਿਤਾਬ। ਅਸੀਂ ਰਣਜੀਤ ਬਾਈ, ਮੈਨੂੰ ਯਾਦ ਜਦ 2-2.5 ਸਾਲ ਪਹਿਲਾਂ ਦਸਤਾਰ ਨਹੀਂ ਸੀ ਸਜਾਉਂਦਾ, ਅਸੀਂ ਕਿਹਾ ਵੀ ਤੇਰੀ ਬੜੀ ਇੱਜ਼ਤ ਆ, ਤੁਸੀਂ ਤਾਂ ਸਾਡਾ ਸੀਨੀਅਰ ਵੀਰ ਹੈ, ਤੂੰ ਦਸਤਾਰ ਸਜਾ ਕੇ ਰੱਖਿਆ ਕਰ, ਸਿੱਖ ਪੱਤਰਕਾਰ ਆ। ਤਾਂ ਉਹ ਇਹਦੀ ਪੱਗ ਨੂੰ ਟਾਰਗੇਟ ਕਰਨਾ, ਉਹ ਇਹਦੇ ਸਵੈਮਾਨ ਨੂੰ ਹੱਥ ਪਾਉਣਾ, ਇਹ ਨਹੀਂ ਹੈ ਵੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਰਣਜੀਤ ਸਿੰਘ ਕੌਣ ਹੈ ਜਾਂ ਇਹਦੇ ਸਿਰ ਤੇ ਪੱਗ ਕੀ ਹੈ। ਉਹਨਾਂ ਨੇ ਦੱਸਣਾ ਸੀ ਵੀ ਤੁਹਾਡੀ ਇੱਜ਼ਤ ਜਿਹੜੀ ਹੈ ਉਹ ਇਸ ਤਾਕਤ ਦੇ ਅੱਗੇ ਉਹ ਕੁਛ ਨਹੀਂ ਗੀ। ਸੋ ਇਕੱਠੇ ਹੋਵੋ। ਇਸ ਤਰ੍ਹਾਂ ਦੀਆਂ ਜਿਹੜੀਆਂ ਜਦੋਂ ਘਟਨਾਵਾਂ ਵਾਪਰ ਜਾਂਦੀਆਂ, ਤੁਹਾਡੀ ਜਿਹੜੀ ਆ ਉਹ ਹੱਥ ਪਾਉਣ ਤੋਂ ਪਹਿਲਾਂ ਬੰਦੇ ਨੂੰ ਪਤਾ ਹੋਵੇ ਵੀ ਕਿਹਨੂੰ ਹੱਥ ਪਾਉਣ ਲੱਗੇ। ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਕਹਿਣ ਨੂੰ। ਸੋ ਸਿਆਣਾ ਬੰਦਾ ਉਹੀ ਆ ਜਿਹੜਾ ਘਟਨਾ ਵਾਪਰਨ ਤੋਂ ਪਹਿਲਾਂ ਇਹ ਜਿਹੜਾ ਏਕਤਾ 'ਚ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ 27 ਆਉਣਾ, ਇਹ ਘਟਨਾਵਾਂ ਹੋਰ ਵਧਣੀਆਂ। ਜਦੋਂ ਦਿੱਲੀ ਵਾਲਿਆਂ ਨੇ ਪੰਜਾਬ 'ਚ ਕਾਬਜ ਹੋਣਾ, ਉਹਦੇ ਵਾਸਤੇ ਇਹ ਵੀ ਕਹਿੰਦੇ ਨਾ ਜਿਹੜੇ ਲਾਲਾ ਜੀ ਦੇ ਸਾਥੀ ਕਹਿੰਦੇ ਸਾਮ ਦਾਮ ਦੰਡ ਭੇਦ, ਜੋ ਮਰਜ਼ੀ ਕਰਨਾ ਪਵੇ ਜੀ, ਸਰਕਾਰ ਬਣਾਉਣੀ ਹੈ। ਤੇ ਇਹ ਵੀ ਸਾਮ ਦਾਮ ਦੰਡ ਭੇਦ ਦਾ ਇੱਕ ਹਿੱਸਾ ਆ ਵੀ ਲੋਕਤੰਤਰ ਜਿਹੜਾ ਚੌਥਾ ਥੰਮ੍ਹ ਆ, ਉਹਦੇ ਗਲ 'ਚ ਸਾਫਾ ਪਾ ਕੇ ਖਿੱਚ ਲਓ। ਦੁਰ ਫਿੱਟੇ ਮੂੰਹ ਤੁਹਾਡੇ ਇਸ ਲੋਕਤੰਤਰ ਦਾ। ਪੁਲਿਸ ਵਾਲੇ ਕਹਿੰਦੇ ਜੀ ਤੁਸੀਂ ਜੀ ਦੂਜੀ ਨਹੀਂ ਧਾਰਾ ਲੱਗਦੀ, ਇੰਨੇ ਕੁ 'ਚ ਬੜਾ। ਤੇ ਫਿਰ ਇਹ ਜਿਹੜੇ ਥਾਣੇ ਬਣਾਏ ਆ, ਪਸ਼ੂ ਬੰਨ੍ਹਣ ਨੂੰ ਬਣਾਏ ਆ, ਖੁਰਲੀਆਂ ਬਣਾ ਲਓ ਉੱਥੇ। 4 ਘੰਟੇ ਬਾਅਦ ਪੁਲਿਸ ਵਾਲੇ ਪਹੁੰਚ ਰਹੇ ਆ। ਸੋ ਗੱਲਾਂ ਬਹੁਤ ਨੇ। ਇਹ ਤਾਕਤ, ਇਹ ਅਹੁਦੇਦਾਰੀਆਂ, ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਨਹੀਂ ਹੁੰਦਾ। ਉਹ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਨੂੰ ਚਲਾ ਹੋਤਾ, ਮੁੜ ਕੇ ਪਤਾ ਨਾ ਲੱਗੇ ਕਿਤੇ 1.5 ਸਾਲ ਨੂੰ ਤੁਹਾਡੇ ਮਗਰ ਲੋਕ ਪਏ ਫਿਰਨ। ਸੋ ਭਾਈ ਆਪਦੀ ਇੱਜ਼ਤ ਸਾਰਿਆਂ ਦੀ ਆਪਦੇ ਹੱਥ ਆ, ਆਪਣੀ ਆਪੇ ਹੱਥ ਹੈ, ਮੇਰੀ ਮੇਰੇ ਹੱਥ ਹੈ, ਤੁਹਾਡੀ ਤੁਹਾਡੇ ਹੱਥ ਹੈ, ਝਾੜੂ ਮਹਿਕਮੇ ਦੀ ਝਾੜੂ ਵਾਲੇ ਹੱਥ ਆ। ਪਹਿਲਾਂ ਵਾਲਿਆਂ ਨੇ ਵੀ ਤੁਹਾਨੂੰ ਯਾਦ ਆ ਨਾ, ਪੰਨੂ ਸਾਹਿਬ ਤੇ ਇਹਨਾਂ ਨੇ ਝੂਠਾ ਬਲਾਤਕਾਰ ਦਾ ਕੇਸ ਪਵਾਤਾ ਸੀ। ਪੱਤਰਕਾਰ ਦੇ ਖਿਲਾਫ ਇਹਨਾਂ ਕੋਲ ਦੋ ਤਿੰਨ ਚੀਜ਼ਾਂ ਹੀ ਹੁੰਦੀਆਂ। ਇੱਕ ਜੀ ਪੈਸੇ ਮੰਗਦਾ, ਕਹਿ ਦਿਓ ਇਹਦਾ ਕਿਹੜਾ ਸਬੂਤ ਚਾਹੀਦਾ? ਚਲੋ ਮੰਗਣ ਵਾਲੇ ਮੰਗੀ ਵੀ ਜਾਂਦੇ ਹੋਣਗੇ। ਦੂਜਾ ਜੀ ਕਹਿ ਦਿਓ ਜੀ ਇਹਨਾਂ ਤੇ ਬੀਬੀ ਦੀ ਇੱਜ਼ਤ ਨੂੰ ਹੱਥ ਪਾਇਆ। ਲੋ ਇੱਥੇ ਇਦਾਂ ਦੀਆਂ ਚੀਜ਼ਾਂ ਆਮ ਹੁੰਦੀਆਂ। ਸੋ ਭਾਈ ਇੱਕੋ ਹੀ ਗੱਲ ਆ, ਤਗੜੇ ਰਹੋ। ਇਹ ਜੇ ਸ਼ੁਰੂਆਤ ਆ, ਜਿਸ ਤਰ੍ਹਾਂ ਵੀਰ ਪਹਿਲਾਂ ਬੋਲ ਕੇ ਗਿਆ, ਉਹਨਾਂ ਤੇ ਹੀ ਹੋਇਆ, ਸਾਡੇ ਤੇ ਵੀ ਹੋਇਆ, ਹੋਣਾ ਵੀ ਹੈ। ਸੋ ਕਾਇਮ ਰਹੋ। ਜਿੰਨੇ ਪੰਗਾ ਲਿਆ ਉਹਨੂੰ ਪਤਾ ਲੱਗ ਜੇ ਵੀ ਕਿਹੜੇ ਭਾਅ ਤੁਲਦੀ ਹੈ। ਇਹ ਤਾਂ ਕੁਛ ਵੀ ਨਹੀਂ ਹੈ, ਤਿੰਨਾਂ ਚੋਂ ਤੇਰਾ ਜੋ ਪਿੰਡ 'ਚ ਨਹੀਂ ਕੋਈ ਜਾਣਦਾ ਇਹਨਾਂ ਨੂੰ। ਸੋ ਭਾਈ ਜਿਸ ਤਰ੍ਹਾਂ ਜਗਮੀਤ ਵੀਰ ਨੇ ਕਿਹਾ ਵੀ ਅਸੀਂ ਆ ਪੱਤਰਕਾਰ, ਸਾਡਾ ਇੱਕ ਦਾਇਰਾ ਆ। ਜਦੋਂ ਅਸੀਂ ਪੱਤਰਕਾਰ ਆ ਉਦੋਂ ਅਗਲਾ ਸਾਨੂੰ ਗਲ ਵੀ ਪੈ ਜੇ, ਅਸੀਂ ਜੀ ਕਹਿ ਕੇ ਗੱਲ ਕਰਦੇ ਹੁੰਦੇ ਆ। ਤੇ ਉੱਦਾਂ ਰਣਜੀਤ ਵੀ ਫਿਰ ਉਹੋ ਜਿਹਾ ਹੀ ਆ, ਵੱਟ ਤੇ ਆਓ ਕਿਸੇ ਦਿਨ। ਸੋ ਭਾਈ ਇੱਜ਼ਤ ਆਪਦੀ ਆਪਦੇ ਹੱਥ, ਜਿਹੜੀ ਕਾਨੂੰਨੀ ਕਾਰਵਾਈ ਦੀ ਅਸੀਂ ਮੰਗ ਕਰ ਰਹੇ ਹਾਂ। ਅੱਜ ਵਾਲਾ ਕੋਈ ਇਕੱਠ ਨਹੀਂ ਸੀਗਾ, ਸਹਿ ਸੁਭਾਏ WhatsApp ਤੇ ਸਿਰਫ ਮੈਸੇਜ ਗਿਆ ਸੀ ਭਾਈ ਸਾਰੇ ਇਕੱਤਰ ਹੋਈਏ, ਤੇ ਕਰਤੂਤ ਜਿਹੜੀ ਆ ਉਹ ਆਪਾਂ ਵੇਖੀ ਗੁਰੂ ਘਰ ਦੀ, ਉੱਥੇ ਪਾਰਕ ਦੇ ਵਿੱਚ ਪਾਣੀ ਛੱਡ ਦੇਣਾ। ਸੋ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਪਛਵਾੜੇ ਹੱਗਿਆਂ ਕਦੇ ਵੈਰ ਨਹੀਂ ਲੈਂਦੇ ਹੁੰਦੇ। ਜੇ ਵੈਰ ਕੱਢਣਾ ਤਾਂ ਸਾਹਮਣੇ ਆਓ। ਆਹ ਬੰਦੇ ਖਲੋਤੇ, ਯੂਨੀਅਨਾਂ ਖਲੋਤੀਆਂ ਸਾਰੇ, ਤੁਸੀਂ ਲਿਆਓ ਤੁਹਾਡੇ ਨਾਲ ਕਿੰਨੀਆਂ ਯੂਨੀਅਨਾਂ, ਤੁਹਾਡੇ ਨਾਲ ਕਿੰਨਾ ਮੀਡੀਆ ਦਾ ਹਿੱਸਾ, ਤੁਹਾਡੇ ਨਾਲ ਕਿੰਨੀਆਂ ਜਿਹੜੀਆਂ ਕੋਈ ਲੋਕ ਭਲਾਈ ਦੀਆਂ ਸੰਸਥਾਵਾਂ ਨੇ, ਲਿਆਓ ਆਪਾਂ ਵੇਖ ਲੈਂਦੇ ਵੀ ਤੁਹਾਡਾ ਪੱਲੜਾ ਭਾਰੀ ਆ, ਵੀ ਲੋਕ ਉੱਧਰ ਖਲੋਤੇ, ਹੋ ਸਕਦਾ ਪੱਤਰਕਾਰ ਗਲਤ ਹੋਵੇ। ਸੋ ਗੱਲਾਂ ਉਹ ਕਰੋ ਜਿਹੜੀਆਂ ਦੁਨੀਆ ਵੀ ਕਹੇ ਵੀ ਠੀਕ ਆ ਯਾਰ, ਪੱਤਰਕਾਰ ਦੀ ਗਲਤੀ ਹੋਣੀ ਆ। ਅੱਜ ਸਾਰੇ ਇੱਥੇ ਬੈਠੇ ਨੇ, ਇੱਥੋਂ ਦੇ ਜਿਹੜੇ ਜਿੱਤੇ ਹੋਏ ਵਿਧਾਇਕ ਆ ਉਹਨਾਂ ਨੇ ਵੀ ਇਹਦੀ ਪੋਸਟ ਪਾਤੀ। ਸੋ ਭਾਈ ਬੀਬੀ ਬਲਜੀਤ ਕੌਰ ਦੀ ਬੜੀ ਇੱਜ਼ਤ ਲੋਕ ਕਰਦੇ, ਉਹ ਲੋਕਾਂ ਦੀਆਂ ਅੱਖਾਂ ਬੜੀਆਂ ਬਣਾਈਆਂ, ਉਹ ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਤੁਹਾਡੇ ਬੰਦੇ? ਉਹ ਤਿੰਨ ਪਰਿਵਾਰ ਪਾਲਦਾ ਆਪਦੇ, ਉਹ ਤੁਸੀਂ ਲੋਕਾਂ ਦੀਆਂ ਅੱਖਾਂ ਬਣਾਉਂਦੇ ਹੋ, ਇਹਦੀਆਂ ਕਾਹਤੋਂ ਕੱਢਣ ਨੂੰ ਫਿਰਦੇ ਹੋ? ਸੋ ਭਾਈ ਆਪਦਾ ਔਕਾਤ 'ਚ ਰਹੋ, ਤੁਹਾਨੂੰ ਜੀ ਕਹੋ ਤੇ ਜੀ ਕਹਾਓ, ਇਹ ਆਪਣਾ ਕੰਮ ਕਰ ਰਿਹਾ, ਤੁਸੀਂ ਆਪਣਾ ਕੰਮ ਕਰੋ। ਸ਼ੁਕਰੀਆ। ਜੋ ਵੀ ਪ੍ਰੋਗਰਾਮ ਬਣੂਗਾ, ਜਿਹੜਾ ਵੀ ਬਣੂਗਾ, ਉਹਦੇ ਨਾਲ ਆਪਾਂ ਹੈਗੇ ਆ। ਚੜ੍ਹਦੀ ਕਲਾ।
ਗਿੱਦੜਬਾਹਾ ਜੇ ਆਪਾਂ ਦੇਖੀਏ, ਪਿਛਲੇ ਦਿਨਾਂ 'ਚ ਮੈਂ ਇੱਥੇ ਇੱਕ ਭੋਗ ਸਮਾਗਮ ਤੇ ਆਇਆ ਸੀ ਤੇ ਗਿੱਦੜਬਾਹੇ ਦੀਆਂ ਦੋ ਸ਼ਖਸੀਅਤਾਂ ਵਿਛੜੀਆਂ ਸੀ। ਭੋਗ ਤੋਂ ਬਾਅਦ ਬੰਦੇ ਗੱਲਾਂ ਕਰਦੇ ਸੀ, ਕਹਿੰਦੇ ਗਿੱਦੜਬਾਹਾ ਬਘਿਆੜਾਂ ਦੇ ਵਿਚਕਾਰ ਆਇਆ ਹੋਇਆ। ਇੱਥੇ ਇੱਕ ਬਘਿਆੜ ਇੱਧਰ ਬੈਠੇ ਤੇ ਇੱਧਰ ਬੈਠੇ ਹੈ। ਦੋ ਬੰਦੇ ਸੀ, ਚਾਹੇ ਉਹ ਕੁਝ ਵੀ ਕਰਦੇ, ਉਹਨਾਂ ਨੇ ਗਿੱਦੜਬਾਹਾ ਨੂੰ ਬਘਿਆੜਾਂ ਤੋਂ ਬਚਾ ਕੇ ਰੱਖਿਆ ਸੀ। ਠੀਕ ਹੈ, ਦੋ ਬੰਦੇ ਇੱਥੇ ਨਹੀਂ ਰਹੇ, ਪਰ ਇਹਦਾ ਮਤਲਬ ਇਹ ਨਹੀਂ ਕਿ ਗਿੱਦੜਬਾਹਾ ਲਾਵਾਰਸ ਹੋ ਗਿਆ। ਰਣਜੀਤ ਵਰਗੇ ਬੰਦੇ ਬੈਠੇ ਹੈ ਜਿਨ੍ਹਾਂ ਨੇ ਗਿੱਦੜਬਾਹਾ ਨੂੰ ਅੱਜ ਮੇਰਾ ਖਿਆਲ ਆ ਵੀ ਦੁਨੀਆ ਦੇ ਨਕਸ਼ੇ ਤੇ ਲੈ ਆਂਦਾ। ਵਿਰੋਧੀ ਧਿਰ ਦੇ ਆਗੂ ਰਹੇ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ ਇੱਥੇ ਆਏ ਹੋਏ ਹੈ। ਵੱਖ-ਵੱਖ ਜਥੇਬੰਦੀਆਂ ਦੇ ਉਗਰਾਹਾਂ ਯੂਨੀਅਨ ਤੇ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੈਂ ਸਾਰਿਆਂ ਦਾ ਨਾਂ ਲੈਣ ਲੱਗਿਆ ਤਾਂ ਬਹੁਤ ਲੰਬਾ ਹੋ ਜੂ। ਉਹਨਾਂ ਦਾ ਬੜਾ ਭਾਰੀ ਸਹਿਯੋਗ ਹੈ, ਅਸੀਂ ਧੰਨਵਾਦੀ ਹਾਂ। ਪਰ ਗੱਲਾਂ ਦੋ ਤਿੰਨ ਹੈ ਕਿ ਜਿਹੜੀ ਸਾਡੀ ਸਰਕਾਰ ਬਾਰੇ ਗੱਲਾਂ ਕੀਤੀਆਂ, ਆਮ ਤੌਰ ਤੇ ਡੈਮੋਕ੍ਰੇਸੀ ਦੇ ਵਿੱਚ ਸਰਕਾਰ ਦੇ ਨਾਲ ਨਾਲ ਆਪੋਜੀਸ਼ਨ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ ਔਰ ਸਿਆਣੀ ਸਰਕਾਰ ਤੇ ਸਿਆਣਾ ਮੁੱਖ ਮੰਤਰੀ ਉਹ ਹੁੰਦਾ ਹੈ ਜਿਹੜਾ ਆਪੋਜੀਸ਼ਨ ਨੂੰ ਥੋੜਾ ਜਿਹਾ ਸਪੇਸ ਦਿੰਦਾ ਕਿ ਆਪੋਜੀਸ਼ਨ ਜਿਉਂਦੀ ਰਹੇ, ਤਾਂ ਕਿ ਜਿਹੜਾ ਅੰਦਰੋਂ ਅੰਦਰ ਗੁਬਾਰਾ ਭਰ ਰਿਹਾ ਨਾ, ਉਹ ਗੁਬਾਰਾ ਕਿਤੇ ਫੁੱਟ ਨਾ ਜਾਵੇ। ਪੰਡਿਤ ਜਵਾਹਰ ਲਾਲ ਨਹਿਰੂ ਇਸ ਦੇਸ਼ ਦੇ ਬਹੁਤ ਮਹਾਨ ਪ੍ਰਧਾਨ ਮੰਤਰੀ ਹੋਏ ਹੈ, ਸ਼ੁਰੂ ਚ ਆਜ਼ਾਦੀ ਲਹਿਰ ਤੋਂ ਲੈ ਕੇ ਸਾਰਾ ਕੁਝ ਕੀਤੇ ਹੈ। ਔਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ, ਜਦੋਂ ਵਾਜਪਾਈ ਨੂੰ ਪਹਿਲੀ ਵਾਰ ਸੁਣਿਆ ਸੀ ਕਿ ਇਹ ਬੰਦਾ ਕਿਸੇ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਪਿਛਲੇ ਸਮੇਂ 'ਚ ਆਪਾਂ ਦੇਖਿਆ ਜਿਹੜੇ ਲੰਬਾ ਸਮਾਂ ਮੁੱਖ ਮੰਤਰੀ ਰਹੇ ਹੈ, ਪ੍ਰਕਾਸ਼ ਸਿੰਘ ਬਾਦਲ ਜਾਂ ਦੋ ਵਾਰੀ ਕੈਪਟਨ ਅਮਰਿੰਦਰ ਸਿੰਘ, ਦੁਸ਼ਮਣੀ ਵੀ ਡਾਢੀ ਸੀ, ਰਲ ਰੁਲ ਵੀ ਜਾਂਦੇ ਸੀ ਆਪਸ ਵਿੱਚ, ਪਰ ਇੱਕ ਗੱਲ ਹੁੰਦੀ ਸੀ ਕਿ ਜਦੋਂ ਕੋਈ ਸਾਂਝਾ ਕੰਮ ਹੁੰਦਾ ਸੀ ਉਹ ਇਕੱਠੇ ਹੋ ਜਾਂਦੇ ਸੀ।
ਜਿਹੜੀ ਵਾਟਰ ਟਰਮੀਨੇਸ਼ਨ ਐਕਟ ਬਣਾਇਆ ਗਿਆ ਸੀ, ਖੁਦ ਕੈਪਟਨ ਅਮਰਿੰਦਰ ਸਿੰਘ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਕੋਲੇ, ਚਲੋ ਜੀ ਗਵਰਨਰ ਕੋਲੇ ਚੱਲੀਏ, ਤੇ ਜਾ ਕੇ ਉਹ ਭਿਜਵਾਇਆ ਸੀ। ਪਰ ਸਾਡੇ ਤਾਂ ਇੱਥੇ ਹਾਲਤ ਇਹ ਬਣੀ ਹੈ ਕਿ ਸਪੇਸ ਕੱਲੀ ਇਹ ਨਹੀਂ ਆਪੋਜੀਸ਼ਨ ਦੀ ਖਤਮ ਕਰਤੀ। ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਜਿੰਦਾ ਲੈ ਕੇ ਚਲੇ ਜਾਂਦੇ ਐ, ਸਪੀਕਰ ਸਾਹਿਬ ਨੂੰ ਕਹਿੰਦੇ ਜੀ ਜਿੰਦਾ ਲਾ ਦਿਓ, ਆ ਕਿਤੇ ਬਾਹਰ ਨਾ ਨਿਕਲ ਜਾਣ, ਜੇ ਬਾਹਰ ਨਿਕਲ ਗਏ ਤਾਂ ਅੰਦਰ ਨਾ ਆ ਜਾਣ। ਜੇ ਇਹ ਪੋਜੀਸ਼ਨ ਹੋਊਗੀ ਤਾਂ ਫਿਰ ਪੱਤਰਕਾਰਾਂ ਦਾ ਜੇ ਆਪਾਂ ਕਹੀਏ ਵੀ ਉਹ ਇੱਜ਼ਤ ਮਾਣ ਸਤਿਕਾਰ ਕਰਨਗੇ, ਨਹੀਂ ਹੋ ਸਕਦਾ। ਮੇਰੇ ਸਾਥੀ ਨੇ ਸਿਸੋਦੀਆ ਸਾਹਿਬ ਦੀ ਗੱਲ ਕੀਤੀ ਹੈ, ਮੇਰਾ ਖਿਆਲ ਹੈ ਵੀ ਸਾਡੇ ਪੱਤਰਕਾਰ ਭਾਈਚਾਰੇ ਲਈ ਐਦੂੰ ਸ਼ਰਮਨਾਕ ਗੱਲ ਹੋ ਹੀ ਨਹੀਂ ਸਕਦੀ ਕਿ ਜਿਹੜਾ ਬੰਦਾ ਪੱਤਰਕਾਰਤਾ ਦੇ ਵਿੱਚ ਰਿਹਾ, ਉਹ ਸਾਮ ਦੰਡ ਭੇਦ ਭਾਵ ਕੁੱਟਮਾਰ ਸਾਰੀ ਗੱਲ ਕਰਦਾ ਹੋਵੇ ਔਰ ਉਹ ਪੰਜਾਬ ਦਾ ਇੰਚਾਰਜ ਹੈ ਤੇ ਉਹਦੀ ਨਜ਼ਰਸਾਨੀ ਪੱਤਰਕਾਰਾਂ ਦੇ ਉੱਤੇ ਪਰਚੇ ਹੋ ਰਹੇ ਹੈ। ਗੱਲ ਰਤਨਦੀਪ ਦੀ ਚੱਲੀ ਸੀ। ਰਤਨਦੀਪ ਨੂੰ ਮੁੱਖ ਮੰਤਰੀ ਨੇ ਇਕੱਲਾ ਮਿਹਣਾ ਨਹੀਂ ਮਾਰਿਆ ਸੀ, ਸਗੋਂ ਰਤਨਦੀਪ ਨੂੰ ਜਿੱਥੇ ਪ੍ਰੈਸ ਗੈਲਰੀ ਹੈ ਉੱਥੇ ਜਾਣ ਤੋਂ ਰੋਕਣ ਵਾਸਤੇ ਜਦੋਜਹਿਦ ਕੀਤੀ ਗਈ ਸੀ। ਅਸੀਂ ਬੈਠੇ ਸਾਂ, ਮੇਰੇ ਕੋਲੇ ਤਿੰਨ ਚਾਰ ਵਾਰ ਪੁਲਿਸ ਵਾਲੇ ਆਏ, ਪਬਲਿਕ ਰਿਲੇਸ਼ਨ ਵਾਲੇ ਆਏ ਕਿ ਇਹਨੂੰ ਉਠਾ ਦਿੱਤਾ ਜਾਵੇ, ਤੇ ਮੈਂ ਸਾਫ਼ ਹੀ ਕਹਿਤਾ ਸੀ ਉਠਾਓਗੇ ਤੇ ਗੜਬੜ ਹੋਊਗੀ, ਅਸੀਂ ਸਾਰੇ ਬਾਈਕਾਟ ਕਰਾਂਗੇ। ਹੁਣ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਦਿੱਲੀ ਮੁੱਖ ਮੰਤਰੀ ਸਾਹਿਬ ਨੇ, ਤੇ ਖਬਰ ਇਹ ਆਈ ਪਈ ਹੈ ਕਿ ਕੁਝ ਚੋਣਵੇਂ ਪੱਤਰਕਾਰਾਂ ਨੂੰ ਉੱਥੇ ਵੀ ਨਹੀਂ ਜਾਣ ਦਿੱਤਾ ਗਿਆ। ਇੱਥੇ ਗੱਲ ਕੀਤੀ ਹੈ ਕਿ ਕੇਜਰੀਵਾਲ ਸਾਹਿਬ ਦੇ ਮਹਿਲ ਨੂੰ ਜਿਸ ਬੀਬੀ ਨੇ ਨੰਗਾ ਕੀਤਾ ਸੀ, ਬੇਨਕਾਬ ਕੀਤਾ ਸੀ, ਉਹਦੇ ਚ ਲੁਧਿਆਣੇ ਤੇ ਪਰਚਾ ਹੋਇਆ ਤੇ ਬਾਅਦ ਦੇ ਵਿੱਚ ਹਾਈ ਕੋਰਟ ਚੋਂ ਛਿੱਤਰ ਪਏ, ਉਹ ਸਾਰਾ ਕੁਝ ਹੋਇਆ। ਤਾਂ ਮੈਂ ਜਿਹੜੀ ਆ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਇਹਦੇ ਨਾਲ ਮੈਂ ਥੋੜੀ ਜਿਹੀ ਇੱਕ ਗੱਲ ਦੱਸ ਦਵਾਂ, ਉਹ ਇਹ ਹੈ ਕਿ ਜਦੋਂ ਦਾ ਇਹ ਮਾਮਲਾ ਚੱਲਿਆ ਹੈ, ਪਰਚਾ ਬੇਸ਼ੱਕ ਦਰਜ ਕਰ ਲਿਆ, ਪਰ ਪਰਚੇ 'ਚ ਬੱਚੇ ਬੜੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਧਾਰਾਵਾਂ ਲਾਈਆਂ, ਮੇਨ ਧਾਰਾਵਾਂ ਜਿਹੜੀਆਂ ਲੱਗਣੀਆਂ ਬਣਦੀਆਂ ਸੀ ਉਹ ਨਹੀਂ ਲੱਗੀਆਂ। ਰਣਜੀਤ ਦੀ ਪੱਗ ਲਾਹੀ, ਰਣਜੀਤ ਨੂੰ ਬੰਨ੍ਹ ਕੇ ਗੱਡੀ 'ਚ ਸਿੱਟਣ ਦੀ ਕੋਸ਼ਿਸ਼ ਕੀਤੀ, ਇਹਦਾ ਗਲਾ ਘੁੱਟਿਆ ਗਿਆ, ਇਹਦੇ ਵੱਲ ਵੈਪਨ ਸਾਧਿਆ ਗਿਆ। ਮੇਰੇ ਖਿਆਲ ਮੁਤਾਬਕ ਸਾਡੇ ਕੋਲੇ ਵਕੀਲ ਸਾਹਿਬਾਨ ਵੀ ਹੈਗੇ, ਖਹਿਰਾ ਸਾਹਿਬ ਖੁਦ ਵੀ ਵਕੀਲ ਹੈ, ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਜੇ ਕਿਸੇ ਵੱਲ ਆਪਾਂ ਪਿਸਤੌਲ ਕਰ ਲਈਏ ਨਾ ਤਾਂ ਉਹ ਵੀ 307 ਬਣਦੀ ਹੈ। ਜੇ ਬੰਦੇ ਨੂੰ ਢਾਹ ਕੇ ਉਹਦੇ ਗਲ ਨੂੰ ਘੁੱਟਣ ਦੀ ਕੋਸ਼ਿਸ਼ ਕਰੀਏ, ਸੱਟਾਂ ਇੰਨੀਆਂ ਵੱਜਦੀਆਂ ਕਿ ਬੰਦਾ ਮਰ ਸਕਦਾ, 308 ਲੱਗਦੀ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਗਾਇਬ। ਜਦੋਂ ਅਸੀਂ ਇੱਥੇ ਆ ਗਏ, ਪਤਾ ਲੱਗਿਆ ਵੀ ਪੱਤਰਕਾਰ ਭਾਈਚਾਰਾ ਆ ਗਿਆ, ਪਾਸੇ ਆਸੇ ਦੇ ਲੋਕ ਆ ਗਏ, ਹੁਣ ਇਹਦੀ ਮਦਦ ਕਰਨਗੇ। ਕੁਝ ਸਿਆਸੀ ਸ਼ਖਸੀਅਤਾਂ ਨੇ, ਕੁਝ ਪੁਲਿਸ ਅਧਿਕਾਰੀਆਂ ਨੇ ਫੋਨ ਕੀਤੇ, ਆਪਾਂ ਜੀ ਮੁਕਾ ਲਈਏ। ਮੈਂ ਉਹਨਾਂ ਨੂੰ ਕਿਹਾ ਜੀ ਲਾ ਦਿਓ ਤੁਸੀਂ ਧਾਰਾਵਾਂ, ਮੁੱਕ ਜੂ। ਨਹੀਂ ਜੀ ਆਪਾਂ ਇਉਂ ਕਰ ਲਈਏ, ਇਉਂ ਕਰ ਲਈਏ, ਸਾਰਾ ਕੁਝ ਕਰਦਿਆਂ ਕਰਾਉਂਦਿਆਂ ਰਾਤ ਜਿੱਥੇ ਅਸੀਂ ਇਕੱਤਰ ਹੋਣਾ ਸੀ ਉੱਥੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਪਾਣੀ ਛਿੜਵਾਤਾ। ਕੀ ਫੇਰ ਅਸੀਂ ਤਾਂ ਨਾਲੀਆਂ ਤੇ ਵੀ ਬੈਠਣ ਵਾਲੇ ਲੋਕ ਆ, ਸਾਨੂੰ ਕੋਈ ਰੋਕ ਨਹੀਂ ਸਕਦਾ। ਮੈਂ ਗੱਲ ਕਲੀਅਰ ਕਰ ਦਿਆਂ, ਇਹ ਗਿੱਦੜਬਾਹਾ ਤੋਂ ਪ੍ਰੈਸ ਦੀ ਆਜ਼ਾਦੀ ਦੀ ਸ਼ੁਰੂਆਤ ਬਹੁਤ ਸਮਾਂ ਪਹਿਲਾਂ ਜਿਹਦੇ ਉੱਤੇ ਹਮਲਾ ਹੋਇਆ ਸੀ, ਦਾਨੇਵਾਲੀਆ ਸਾਹਿਬ ਨੇ ਗੱਲ ਕੀਤੀ ਅਖਬਾਰਾਂ ਲਾਹੁਣ ਦੀ, ਅਖਬਾਰਾਂ ਇੱਥੇ ਲਾਹੀਆਂ ਗਈਆਂ ਸੀ। ਉਹ ਤੋਂ ਬਾਅਦ ਇੱਥੋਂ ਬਹੁਤ ਕੁਝ ਹੋਇਆ। ਇੱਥੇ ਦਾ ਮੁੰਡਾ ਰਾਜੂ ਹੈ, ਉਹਨੂੰ ਇੱਕ ਪੋਲੀਟੀਸ਼ੀਅਨ ਦੇ ਪੀਏ ਨੇ ਕੁੱਟਿਆ ਸੀ। ਅਸੀਂ ਲੜਾਈ ਲੜੀ, ਪਰਚਾ ਦਰਜ ਕਰਾਇਆ ਔਰ ਬਾਅਦ ਦੇ ਵਿੱਚ ਉਸ ਬੰਦੇ ਨੇ ਮਿੰਨਤ ਕਰਕੇ ਜਿਹੜਾ ਹੈਗਾ ਮੁਆਫੀ ਵੀ ਮੰਗੀ ਤੇ ਉਹਨੂੰ ਮਾਫ ਵੀ ਕੀਤਾ, ਉਹਦੀ ਗ੍ਰਿਫਤਾਰੀ ਹੋਈ, ਉਹ ਜੇਲ੍ਹ ਦੇ ਵਿੱਚ ਗਿਆ ਸੀ। ਇਸੇ ਤਰ੍ਹਾਂ ਜਿਹੜੇ ਹੈਗੇ ਐ ਸਾਡੇ ਇੱਕ ਬਹੁਤ ਵੱਡੇ ਦੁਆਬੇ ਦੇ ਹੁੰਦੇ ਸੀ, ਬੜੇ ਸੀਨੀਅਰ ਅਫਸਰ ਹੁੰਦੇ ਸੀ ਡੀਐਸਪੀ ਸਾਹਿਬ, ਨੌ ਨਿਹਾਲ ਸਿੰਘ ਐਸਐਸਪੀ ਹੁੰਦਾ ਸੀ, ਉਹਦਾ ਖਾਸ ਸੀ। ਉਸ ਵੇਲੇ ਜਿਹੜੀ ਹੈ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ 'ਚ। ਬਾਦਲ ਸਾਹਿਬ ਦਾ ਸਾਰੇ ਪੰਜਾਬ 'ਚ ਬਾਈਕਾਟ ਕੀਤਾ ਸੀ, ਕਿਹਾ ਸੀ ਜਿੰਨੀ ਦੇਰ ਇਹਨੂੰ ਨਹੀਂ ਸਸਪੈਂਡ ਕਰਦੇ ਬਾਈਕਾਟ ਨਹੀਂ ਖੁੱਲਦਾ, ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਸਸਪੈਂਸ਼ਨ ਦੇ ਆਰਡਰ ਕਰਨੇ ਪਏ ਸੀ। ਆ ਭੂਸ਼ਣ ਮਿੱਤਲ ਬੋਲ ਕੇ ਗਿਆ, ਪਰਚਾ ਇਹਦੇ ਤੇ ਦਰਜ ਕੀਤਾ, 48 ਘੰਟੇ ਨਹੀਂ ਚੱਲੇ, ਉਹ ਪਰਚੇ ਦੀ ਕੈਂਸਲੇਸ਼ਨ ਭਰਨੀ ਪਈ। ਰਣਜੀਤ ਸਿੰਘ ਤਕੜਾ ਹੋ, ਤੇਰੇ ਨਾਲ ਸਾਰਾ ਪੰਜਾਬ ਹੈ। ਅਸੀਂ ਸਿਰਫ ਸੰਕੇਤਕ ਇਕੱਠ ਕਰਨ ਦੀ ਇਹ ਗੱਲ ਕੀਤੀ ਸੀ ਕਿ ਪੱਤਰਕਾਰ ਇਕੱਠੇ ਹੋ ਜਾਣਗੇ। ਅਸੀਂ ਧੰਨਵਾਦੀ ਹਾਂ ਜਥੇਬੰਦੀਆਂ ਦੇ, ਪੋਲੀਟੀਕਲ ਬੰਦਿਆਂ ਦੇ, ਜਿਹੜੇ ਇੱਥੇ ਆਏ, ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਇਹ ਸਿਰਫ ਤੇ ਸਿਰਫ ਇੱਕ ਸੰਕੇਤ ਹੈ। ਐਸਐਸਪੀ ਰਾਤ ਬਦਲ ਗਿਆ, ਨਵਾਂ ਐਸਐਸਪੀ ਨੇ ਸ਼ਾਇਦ ਚਾਰਜ ਲੈ ਲਿਆ ਹੋਵੇ। ਹੁਣ ਸਾਡਾ ਅਲਟੀਮੇਟਮ ਹੈ ਇੱਕ ਹਫ਼ਤੇ ਦਾ। ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਤਾਂ ਤੁਸੀਂ ਉਹਨਾਂ ਤੇ ਧਾਰਾਵਾਂ ਲਾਉਣੇ ਹੋ ਠੀਕ, ਨਹੀਂ ਇੱਕ ਹਫ਼ਤੇ ਤੋਂ ਬਾਅਦ ਅਸੀਂ ਤਾਰੀਖ, ਕਿਉਂਕਿ ਜਥੇਬੰਦੀਆਂ ਨਾਲ ਰਾਏ ਮਸ਼ਵਰਾ ਕਰਨਾ ਹੈ, ਉਹ ਤਾਰੀਖ ਦੇਵਾਂਗੇ ਤੇ ਅਗਲਾ ਜਿਹੜਾ ਪੜਾਅ ਹੈ ਸੰਘਰਸ਼ ਦਾ ਉਹ ਸ਼੍ਰੀ ਮੁਕਤਸਰ ਸਾਹਿਬ ਹੋਊਗਾ। ਉੱਥੇ ਅਸੀਂ ਪੰਜਾਬ ਪੱਧਰ ਦਾ ਜਿਹੜਾ ਪ੍ਰੋਟੈਸਟ ਵੀ ਕਰਾਂਗੇ ਤੇ ਲਗਾਤਾਰ ਸੰਘਰਸ਼ ਕਰਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸੰਕੇਤਕ ਤੌਰ ਤੇ ਪੰਜਾਬ ਸਰਕਾਰ, ਮੰਤਰੀ ਜੀ ਤੇ ਪੁਲਿਸ ਦਾ ਪੁਤਲਾ ਸਾੜਨਾ, ਪੁਤਲਾ ਸਾੜਾਂਗੇ ਜਾ ਕੇ ਕਚਹਿਰੀਆਂ ਦੇ ਸਾਹਮਣੇ ਜਿੱਥੇ ਡੀਸੀ ਤੇ ਐਸਡੀਐਮ ਬਹਿੰਦੇ ਆ। ਮੈਮੋਰੰਡਮ ਅਸੀਂ ਕੋਈ ਨਹੀਂ ਦੇਣਾ, ਕਿਉਂਕਿ ਆਹ ਲੋਕ ਮੈਮੋਰੰਡਮ ਹੈ, ਇਹਨਾਂ ਨੇ ਜੋ ਇਬਾਰਤ ਲਿਖਤੀ ਉਹੀ ਮੈਮੋਰੰਡਮ ਹੈ, ਉਹਨਾਂ ਨੂੰ ਸਾਰਾ ਪਤਾ ਲੱਗੀ ਜਾਂਦਾ, ਇੰਟੈਲੀਜੈਂਸ ਵਾਲੇ ਖੜੇ ਹੈ, ਦੇਈ ਜਾਂਦੇ ਹੈ। ਤੇ ਫਿਰ ਅਸੀਂ ਦੁਬਾਰਾ ਵਾਰਨਿੰਗ ਦਿੰਦੇ ਹਾਂ, ਇਹ ਮਾਲਵੇ ਦੀ ਧਰਤੀ ਹੈ। ਆ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਗੁਆਂਢ ਦੇ ਵਿੱਚ ਇੱਕ ਪਿੰਡ ਛੱਤੇਆਣਾ ਹੈ। ਉਸ ਛੱਤੇਆਣੇ ਦੇ ਬਹੁਤ ਘੱਟ ਕੇਸ ਆ ਜਿਹੜੇ ਥਾਣੇ 'ਚ ਜਾਂਦੇ ਆ। ਕਹਿੰਦੇ ਇੱਥੇ ਇੱਕ ਬਾਬਾ ਰਹਿੰਦਾ ਹੁੰਦਾ ਸੀ ਤੇ ਉਸ ਬਾਬੇ ਨੇ ਲੋਕਾਂ ਨੂੰ ਏਕਤਾ ਦਾ ਪਾਠ ਪੜ੍ਹਾਇਆ ਸੀ। ਮੈਂ ਉਹਦੇ ਤੇ ਖੋਜ ਕਰਦਿਆਂ ਕਰਦਿਆਂ ਪੁੱਛਿਆ ਵੀ ਉਹ ਬਾਬਾ ਕਿਹੜਾ ਹੈ, ਤੇ ਮੈਨੂੰ ਚਰੰਜੀ ਲਾਲ ਧੀਰ ਹੋਰਾਂ ਨੇ ਦੱਸਿਆ ਸੀ ਕਿ ਬਾਬਾ ਕੋਈ ਹੋਰ ਨਹੀਂ, ਮਾਲਵੇ ਦੇ 784 ਪਿੰਡਾਂ ਚੋਂ ਜ਼ਗੀਰਦਾਰੀ ਦਾ ਖਾਤਮਾ ਕਰਵਾਉਣ ਵਾਲਾ ਤੇਜਾ ਸਿੰਘ ਸੁਤੰਤਰ ਇੱਕ ਸੰਤ ਬਣ ਕੇ ਇੱਥੇ ਰਹਿੰਦਾ ਹੁੰਦਾ ਸੀ ਤੇ ਉਹਨੇ ਲੋਕਾਂ ਨੂੰ ਏਕਤਾ ਦਾ ਪਾਠ ਪੜ੍ਹਾਇਆ ਸੀ। ਇਹ ਧਰਤੀ ਉਹ ਹੈ, ਇਹੀ ਛੱਤੇਆਣਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਜਦੋਂ ਕਿਹਾ ਸੀਗਾ ਲੈ ਲਓ ਭਾਈ ਤੁਸੀਂ ਆਪਣੀਆਂ ਤਲਵਾਂ, ਤੇ ਬਾਬਾ ਦਾਨ ਸਿੰਘ ਨੇ ਕਿਹਾ ਸੀ ਤਲਬ ਨਹੀਂ ਚਾਹੀਦੀ, ਸਿੱਖੀ ਚਾਹੀਦੀ ਹੈ, ਸਿੱਖੀ ਲਈ ਸੀ। ਇਸ ਕਰਕੇ ਤਕੜੇ ਹੋ ਜਾਓ। ਅਸੀਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਤਕੜਾ ਸੰਘਰਸ਼ ਕਰਾਂਗੇ। ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਆਪਾਂ ਚੱਲਾਂਗੇ, ਸਭ ਤੋਂ ਮੂਹਰੇ ਜਿਹੜੇ ਸੰਘਰਸ਼ ਦੇ ਆਗੂ ਆ ਉਹ ਲੱਗਣਗੇ, ਨਾਲ ਜਿਹੜੀਆਂ ਜਥੇਬੰਦੀਆਂ ਦੇ ਆਗੂ ਹੋਣਗੇ, ਬਾਕੀ ਅਸੀਂ ਸਾਰੇ ਤਿੰਨ ਤਿੰਨ ਦੀਆਂ ਲਾਈਨਾਂ ਦੇ ਵਿੱਚ ਉੱਥੋਂ ਤੱਕ ਜਾਵਾਂਗੇ।